ਸੰਗਤ ਜੀ, ਦੁੱਖ ਕੇਵਲ ਸਾਡੀ ਜ਼ਿੰਦਗੀ 'ਚ ਹੀ ਨਹੀਂ ਹੁੰਦੇ, ਭਗਤਾਂ ਦੀ ਜ਼ਿੰਦਗੀ ਵਿੱਚ ਵੀ ਬਹੁਤ ਦੁੱਖ ਆਏ ਆ। ਭਗਤ ਕਬੀਰ ਸਾਹਿਬ ਜੀ ਨੂੰ ਬਹੁਤ ਜ਼ਿਆਦਾ ਦੁੱਖਾਂ ਦਾ ਸਾਹਮਣਾ ਕਰਨਾ ਪਿਆ। ਏਡਾ ਵੱਡਾ ਸੰਘਰਸ਼ ਉਹਨਾਂ ਦੀ ਜ਼ਿੰਦਗੀ ਦਾ। ਤੁਸੀਂ ਜੇ ਇਹ ਕਥਾ, ਇਹ ਸਾਖੀ ਸੁਣੋਗੇ, ਇਹਨੂੰ ਸੁਣ ਕੇ ਤੁਹਾਨੂੰ ਪਤਾ ਲੱਗ ਜੂਗਾ ਕਿਵੇਂ ਉਹਨਾਂ ਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹ ਡੋਲੇ ਨਹੀਂ। ਜੇਕਰ ਤੁਸੀਂ ਵੀ ਜ਼ਿੰਦਗੀ ਵਿੱਚ ਹਾਰ ਚੁੱਕੇ ਹੋ, ਜ਼ਿੰਦਗੀ ਤੋਂ ਨਿਰਾਸ਼ ਹੋ, ਇੱਕ ਵਾਰ ਭਗਤ ਕਬੀਰ ਜੀ ਦੀ ਇਹ ਕਥਾ ਜ਼ਰੂਰ ਸੁਣਿਓ। ਤੁਹਾਨੂੰ ਪਤਾ ਲੱਗ ਜੇਗਾ ਬਈ ਤੁਹਾਡੇ ਦੁੱਖ ਉਹਨਾਂ ਦੇ ਦੁੱਖਾਂ ਸਾਹਮਣੇ ਕੁਝ ਵੀ ਨਹੀਂ, ਤੇ ਏਡੇ ਵੱਡੇ ਦੁੱਖਾਂ ਨੂੰ ਉਹਨਾਂ ਨੇ ਸਹਿ ਕੇ ਵੀ ਰੱਬ ਦਾ ਸ਼ੁਕਰਾਨਾ ਕਿਵੇਂ ਕਰ ਲਿਆ। ਭਗਤ ਕਬੀਰ ਜੀ ਨੂੰ ਜਦੋਂ ਇੱਕ ਵਾਰ ਹੱਥ ਪੈਰ ਬੰਨ੍ਹ ਕੇ ਜੰਜੀਰਾਂ ਦੇ ਨਾਲ ਉਹਨਾਂ ਨੂੰ ਨਦੀ ਦੇ ਪਾਣੀ ਵਿੱਚ ਡੁੱਬਣ ਲਈ ਸੁੱਟ ਦਿੱਤਾ ਸੀ, ਉਹ ਸਾਰੀ ਕਥਾ ਕਿਵੇਂ ਹੋਈ ਹੈ, ਇਹਦੇ ਪਿੱਛੇ ਕਾਰਨ ਕੀ ਸੀ, ਕਿਹੜੇ ਲੋਕ ਸੀ ਜਿਨ੍ਹਾਂ ਨੇ ਭਗਤ ਕਬੀਰ ਜੀ ਦੀ ਸ਼ਿਕਾਇਤ ਕੀਤੀ, ਕਿਹੜਾ ਉਹ ਰਾਜਾ ਸੀ ਉਸ ਸਮੇਂ ਜਿਹੜਾ ਕੰਨਾਂ ਦਾ ਕੱਚਾ ਸੀ, ਕਿਵੇਂ ਭਗਤ ਜੀ ਨੂੰ ਸਜ਼ਾ ਉਹਨੇ ਦੇਣੀ ਚਾਹੀ ਤੇ ਕਿਵੇਂ ਫਿਰ ਮਾਲਕ ਨੇ ਉਹਨਾਂ ਦੀ ਰੱਖਿਆ ਕੀਤੀ। ਸਾਰੀ ਵਿਚਾਰ ਆਓ ਆਪਾਂ ਸਰਵਣ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਦੀ ਅਰਜ਼ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਗਤ ਕਬੀਰ ਜੀ ਉਹਨਾਂ ਦੇ ਸਮੇਂ ਦਿੱਲੀ ਦਾ ਜਿਹੜਾ ਬਾਦਸ਼ਾਹ ਸੀ ਉਹਦਾ ਨਾਮ ਸਿਕੰਦਰ ਲੋਧੀ ਸੀਗਾ। ਇਹ ਸਿਕੰਦਰ ਲੋਧੀ ਮੁਸਲਮਾਨਾਂ ਦੀਆਂ ਸ਼ਿਕਾਇਤਾਂ ਬਹੁਤ ਸੁਣਦਾ ਸੀ, ਕਾਜੀ ਮੁਲਾਨਿਆਂ ਦੀ ਸੇਵਾ ਵਿੱਚ ਲੱਗਾ ਰਹਿੰਦਾ ਸੀ। ਕਦੇ-ਕਦੇ ਆਪਣੇ ਮਹਿ ਰਾਜ ਮਹਿਲ ਦੇ ਵਿੱਚ ਜਾਂ ਆਪਣੇ ਰਾਜ ਭਾਗ ਵਿੱਚ ਦੌਰਾ ਵੀ ਕਰਦਾ ਸੀਗਾ ਤੇ ਆਪਣੇ ਰਾਜ ਵਿੱਚ ਉਹਦੇ ਦੌਰੇ ਦੇ ਸਮੇਂ ਪ੍ਰਜਾ ਫਰਿਆਦ ਕਰਦੀ ਹੁੰਦੀ ਸੀ, ਕਿਸੇ ਨੂੰ ਕੋਈ ਸਮੱਸਿਆ ਤਾਂ ਸ਼ਿਕਾਇਤ ਵੀ ਕਰਦੀ ਸੀ। ਉਦੋਂ ਸਾਰੇ ਪਾਸੇ ਭਗਤ ਕਬੀਰ ਜੀ, ਭਗਤ ਕਬੀਰ ਜੀ ਹੋ ਰਹੀ ਸੀ। ਉਹਨਾਂ ਦੀ ਗੱਲ ਹਰ ਪਾਸੇ ਸੀ। ਕਿਉਂ? ਕਿਉਂਕਿ ਜਿਹੜੇ ਵੀ ਨਾਮ ਨੂੰ ਜਪੂਗਾ, ਜਿਹੜਾ ਵੀ ਬੰਦਾ ਉਹ ਪਰਮਾਤਮਾ ਦੀ ਪੂਜਾ ਕਰਦਾ ਹੈ, ਉਹਦੀ ਚੜ੍ਹਦੀ ਕਲਾ ਪਰਮਾਤਮਾ ਨੇ ਕਰਾਉਣੀ ਹੀ ਕਰਾਉਣੀ ਹੈ, ਉਹਦੀ ਚੜ੍ਹਾਈ ਰੱਬ ਨੇ ਕਰਾਉਣੀ ਹੀ ਕਰਾਉਣੀ ਹੈ, ਜਿਹੜਾ ਵੀ ਸੱਚੇ ਦਿਲੋਂ ਰੱਬ ਦਾ ਨਾਮ ਲਊਗਾ। ਇਹ ਗੱਲ ਮੈਂ ਨਹੀਂ ਕਹਿੰਦੀ, ਇਹ ਗੱਲ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਬਾਣੀ ਵੀ ਕਹਿੰਦੀ ਹੈ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਸੋ ਸੰਗਤ ਜੀ, ਜਿਨ੍ਹਾਂ ਨੇ ਰੱਬ ਦਾ ਨਾਮ ਜਪਿਆ, ਰੱਬ ਨੇ ਉਹਨਾਂ ਨੂੰ ਫਿਰ ਚੜ੍ਹਦੀ ਕਲਾ ਤੇ ਬਹੁਤ ਉੱਚੀ ਪਦਵੀ ਦੇਣੀ ਹੁੰਦੀ ਹੈ। ਇਹ ਭਗਤ ਜੀ ਨਾਲ ਵੀ ਹੋ ਗਿਆ। ਬ੍ਰਾਹਮਣ ਤੇ ਹਿੰਦੂ ਭਗਤ ਜੀ ਤੋਂ ਤੰਗ ਹੋ ਗਏ ਬਈ ਲੋਕ ਤਾਂ ਕਬੀਰ ਕਬੀਰ ਕਹੀ ਜਾਂਦੇ ਐ, ਬਾਕੀ ਜਿਹੜੇ ਭਗਤ ਕਬੀਰ ਜੀ ਸੀ ਉਹਨਾਂ ਨੇ ਲੋਕਾਂ ਨੂੰ ਗਿਆਨਵਾਨ ਕੀਤਾ ਤੇ ਬ੍ਰਾਹਮਣਾਂ ਦੀ ਠੱਗੀ ਦੇ ਵਿਰੁੱਧ ਪ੍ਰਚਾਰ ਵੀ ਕੀਤਾ ਵੀ ਠੱਗੀਆਂ ਤੁਸੀਂ ਮਾਰਦੇ ਹੋ। ਬ੍ਰਾਹਮਣਾਂ ਦੀ ਲੁੱਟ ਖਸੁੱਟ ਦਾ ਉਹਨਾਂ ਨੇ ਪਰਦਾਫਾਸ਼ ਕੀਤਾ। ਭਗਤ ਜੀ ਨੇ ਕਿਹਾ ਕਿ ਇਹ ਬ੍ਰਾਹਮਣ ਜਾਣ ਬੁੱਝ ਕੇ ਲੋਕਾਂ ਨੂੰ ਕਰਮ ਕਾਂਡਾਂ ਵਿੱਚ ਫਸਾਉਂਦੇ ਐ, ਸੋ ਇਸ ਕਰਕੇ ਇਹ ਬ੍ਰਾਹਮਣ ਦੁਖੀ ਸੀ ਭਗਤ ਜੀ ਤੋਂ।
ਭਗਤ ਜੀ ਇੱਕ ਪਰਮਾਤਮਾ ਦੇ ਪੁੱਤਰ ਹੋਣ ਦਾ ਗਿਆਨ ਦਿੰਦੇ ਸੀ, ਜਦ ਕਿ ਇਹ ਬ੍ਰਾਹਮਣ ਸਭ ਨੂੰ ਛੂਤ ਛਾਤ ਤੇ ਜਾਤ ਪਾਤ ਦੇ ਚੱਕਰਾਂ ਵਿੱਚ ਪਾਉਂਦੇ ਸੀ। ਬ੍ਰਾਹਮਣਾਂ ਨੂੰ ਭਗਤ ਜੀ ਦੀਆਂ ਇਹ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ, ਇਸ ਕਰਕੇ ਇਹ ਇਹਨਾਂ ਦੇ ਖਿਲਾਫ ਹੋ ਗਏ। ਤੇ ਮੁਸਲਮਾਨਾਂ ਨੂੰ ਇਸ ਗੱਲ ਦਾ ਗਿਲਾ ਸੀ ਕਿ ਭਗਤ ਜੀ ਮੁਸਲਮਾਨਾਂ ਦੇ ਘਰ ਵਿੱਚ ਪੈਦਾ ਹੋ ਕੇ ਰਾਮ ਨਾਮ ਕਿਉਂ ਕਹਿੰਦੇ ਆ, ਰਾਮ ਰਾਮ ਕਿਉਂ ਕਹਿੰਦੇ ਆ, ਰਾਮ ਰਾਮ ਦੀ ਭਗਤੀ ਕਿਉਂ ਕਰਦੇ ਆ? ਜਦ ਕਿ ਰਾਮ ਰਾਮ ਦਾ ਭਾਵ ਹਿੰਦੂ ਜਾਂ ਮੁਸਲਮਾਨ ਨਾਲ ਨਹੀਂ ਸੀ, ਰਾਮ ਰਾਮ ਦਾ ਭਾਵ ਸੀ ਰਮਿਆ ਹੋਇਆ। ਉਹ ਤਾਂ ਇੱਕ ਜੋਤ, ਇੱਕ ਪਰਮਾਤਮਾ ਜੋ ਕਿ ਸਭ ਥਾਂ ਰਮਿਆ ਹੋਇਆ ਹੈ, ਉਸ ਦਾ ਨਾਮ ਲੈਂਦੇ ਸੀ। ਉਹਨਾਂ ਨੇ ਸੁੰਨਤ ਨਹੀਂ ਸੀ ਕਰਾਈ, ਮੁਸਲਮਾਨਾਂ ਦੇ ਮੁਤਾਬਕ ਉਹ ਸ਼ਰ੍ਹਾ ਤੋਂ ਉਲਟ ਚੱਲਦੇ ਸੀ। ਸੋ ਇਹ ਹੁਣ ਸਾਰੇ ਕਾਜੀ ਮੌਲਾਣੇ ਇਕੱਠੇ ਹੋ ਕੇ, ਨਾਲ ਕੁਝ ਹਿੰਦੂ ਬ੍ਰਾਹਮਣ ਵੀ, ਇਹ ਸਾਰੇ ਭਗਤ ਕਬੀਰ ਜੀ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਸੀ, ਕਿਵੇਂ ਨਾ ਕਿਵੇਂ ਰਾਜੇ ਦੇ ਕੰਨ ਭਰੀਏ। ਹੁਣ ਜਿਹੜੇ ਇਹ ਰਾਜੇ ਹੁੰਦੇ ਆ, ਇਹ ਕੰਨਾਂ ਦੇ ਕੱਚੇ ਹੁੰਦੇ ਆ। ਇਹ ਗੱਲ ਤੁਸੀਂ ਮੇਰੀ ਚੇਤੇ ਰੱਖਿਓ, ਇਹਨਾਂ ਨੂੰ ਬਹੁਤੀ ਸਮਝ ਨਹੀਂ ਹੁੰਦੀ ਵੀ ਆਪਣਾ ਕੋਈ ਫੈਸਲਾ ਕਰ ਲਈਏ। ਇਹਨਾਂ ਦੇ ਆਸੇ-ਪਾਸੇ ਜਿਹੜੇ ਮੰਤਰੀ, ਸੰਤਰੀ, ਦਰਬਾਰੀ ਜਾਂ ਅਹਿਲਕਾਰ ਹੁੰਦੇ ਆ ਜੀ, ਇਹ ਇਹਨਾਂ ਨੂੰ ਪੱਟੀਆਂ ਪੜ੍ਹਾਉਂਦੇ ਰਹਿੰਦੇ ਆ। ਜਦੋਂ ਫਿਰ ਇਹ ਬਾਦਸ਼ਾਹ ਸਿਕੰਦਰ ਲੋਧੀ ਕਾਸ਼ੀ ਨਗਰੀ ਵਿੱਚ ਆਇਆ, ਬ੍ਰਾਹਮਣ, ਕਾਜੀ ਤੇ ਮੌਲਾਣੇ ਸਾਰੇ ਇਕੱਠੇ ਹੋ ਕੇ ਬਾਦਸ਼ਾਹ ਕੋਲ ਆ ਗਏ। ਸਾਰਿਆਂ ਨੇ ਕਿਹਾ, ਜੀ ਅਸੀਂ ਤਾਂ ਇੱਕ ਸ਼ਿਕਾਇਤ, ਇੱਕ ਫਰਿਆਦ ਲੈ ਕੇ ਆਏ ਹਾਂ, ਜੇ ਸੁਣੋਗੇ ਸਾਡੀ ਫਰਿਆਦ। ਰਾਜਾ ਕਹਿੰਦਾ, ਦੱਸੋ, ਜ਼ਰੂਰ ਸੁਣਾਂਗੇ। ਉਹ ਸਾਰੇ ਫਿਰ ਇਕੱਠੇ ਹੋ ਕੇ ਫਰਿਆਦ ਕਰਦੇ ਆ ਬਈ ਕਬੀਰ ਹੈ ਨਾ ਜਿਹੜਾ, ਉਹ ਇਸਲਾਮ ਦੇ ਉਲਟ ਪ੍ਰਚਾਰ ਕਰਦਾ ਹੈ, ਉਹ ਇਸਲਾਮ ਤੇ ਹਿੰਦੂ ਧਰਮ ਦਾ ਵਿਰੋਧੀ ਹੈ। ਪਰ ਸੰਗਤ ਜੀ, ਮੈਂ ਤੁਹਾਨੂੰ ਇੱਥੇ ਦੱਸ ਦਿਆਂ ਕਿ ਭਗਤ ਕਬੀਰ ਜੀ ਨਾ ਇਸਲਾਮ ਦੇ ਵਿਰੋਧੀ ਹੈ, ਨਾ ਹਿੰਦੂ ਧਰਮ ਦੇ ਵਿਰੋਧੀ, ਉਹ ਪਖੰਡ ਦੇ ਵਿਰੋਧੀ ਹੈ। ਕਾਜੀ ਮੁਲਾਣਿਆਂ ਨੇ ਰਾਜੇ ਦੇ ਕੰਨ ਭਗਤ ਕਬੀਰ ਜੀ ਦੇ ਖਿਲਾਫ ਪੂਰੇ ਭਰ ਦਿੱਤੇ ਕਿ ਇਹ ਸਭ ਨੂੰ ਗੁੰਮਰਾਹ ਕਰ ਰਿਹਾ ਤੇ ਧਰਮ ਦਾ ਵਿਰੋਧ ਕਰ ਰਿਹਾ। ਨਾਲ ਹੀ ਉਹਨੇ ਬਾਦਸ਼ਾਹ ਨੂੰ ਬਾਣੀ ਦੇ ਕੁਝ ਸ਼ਬਦ ਵੀ ਪੜ੍ਹ ਕੇ ਸੁਣਾਏ। ਕਹਿੰਦੇ, ਦੇਖੋ ਜੀ, ਇਹ ਕਬੀਰ ਦੀ ਬਾਣੀ ਹੈ। ਕਬੀਰ ਨਾ ਇਸ ਤਰ੍ਹਾਂ ਆਖਦਾ, ਹਿੰਦੂ ਤੁਰਕ ਕਹਾਂ ਤੇ ਆਏ, ਕਿਨੈ ਰਾਹ ਚਲਾਈ, ਦਿਲ ਮੈਂ ਸੋਚ ਵਿਚਾਰ ਕਵਾਦੇ, ਭੀਸਕ ਦੋ ਜਨ ਕਿਨ ਪਾਈ। ਇਹ ਸ਼ਬਦ 'ਚ ਭਗਤ ਕਬੀਰ ਜੀ ਕਾਜੀ ਨੂੰ ਕਹਿ ਰਹੇ ਹੈ, ਹੇ ਕਾਜੀ, ਤੂੰ ਕਿਹੜੀ ਪੁਸਤਕ ਪੜ੍ਹੀ ਹੈ, ਕਿਹੜੀਆਂ ਕਿਤਾਬਾਂ ਤੂੰ ਪੜ੍ਹੀਆਂ ਨੇ? ਦੇਖ, ਇਹ ਹਿੰਦੂ ਜਾਂ ਮੁਸਲਮਾਨ ਹੈ, ਇਹ ਇੱਕ ਪਰਮਾਤਮਾ ਤੋਂ ਬਿਨਾਂ ਕਿੱਥੋਂ ਪੈਦਾ ਹੋਏ ਹੈ? ਸਭ ਨੂੰ ਉਹਨਾਂ ਨੇ ਹੀ ਪੈਦਾ ਕੀਤਾ ਹੈ, ਉਸ ਰੱਬ ਨੇ ਹੀ। ਪੜਤ ਗੁਣਤ ਐਸੇ ਸਭ ਮਾਰੇ, ਕਿਨਹੂ ਖਬਰ ਸਭ ਜਾਨੀ। ਕਹਿੰਦੇ ਤੇਰੇ ਵਰਗੇ ਜਿਹੜੇ ਕਾਜੀ ਹੈ, ਜੋ ਆਪਣੇ ਆਪ ਨੂੰ ਪੜ੍ਹਾਕੂ ਸਮਝਦੇ ਹੈ, ਉਹ ਜਾਣ ਬੁੱਝ ਕੇ ਇਹੋ ਜਿਹੀਆਂ ਗੱਲਾਂ ਕਹਿ ਦਿੰਦੇ ਹੈ। ਅੱਖਾਂ ਤੇ ਪੱਟੀ ਬੰਨ੍ਹ ਕੇ ਐਵੇਂ ਮਜ਼੍ਹਬੀ ਕਿਤਾਬਾਂ, ਧਾਰਮਿਕ ਪੁਸਤਕਾਂ ਪੜ੍ਹੀ ਜਾਂਦੇ ਹੈ। ਅਸਲ ਗੱਲ ਦੀ ਤੁਹਾਨੂੰ ਸਮਝ ਹੀ ਨਹੀਂ ਪਈ ਕਿ ਹਿੰਦੂ ਧਰਮ, ਮੁਸਲਮਾਨ ਧਰਮ ਹੈ ਕੀ ਅਸਲ ਵਿੱਚ। ਬਸ ਭਰਮਾਂ 'ਚ ਪਾ ਕੇ ਪਖੰਡ ਕਰਦੇ ਹੈ, ਲੋਕਾਂ ਦਾ ਸ਼ੋਸ਼ਣ ਕਰਦੇ ਹੋ। ਇਹ ਭਗਤ ਕਬੀਰ ਜੀ ਨੇ ਸਾਫ਼ ਕਿਹਾ।
ਇਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਜੀ, ਚਾਰ ਸੌ ਸਤੱਤਰ ਅੰਗ ਤੇ ਤੁਸੀਂ ਦੇਖ ਸਕਦੇ ਹੋ ਆਸਾ ਰਾਗ ਵਿੱਚ ਸੰਗਤ ਜੀ, ਜੇ ਤੁਸੀਂ ਵਿਚਾਰਨਾ ਹੋਵੇ ਤਾਂ। ਇਸ ਤਰ੍ਹਾਂ ਜਦੋਂ ਸਿਕੰਦਰ ਲੋਧੀ ਨੂੰ ਸ਼ਿਕਾਇਤ ਕਰਕੇ ਕੰਨ ਭਰੇ ਹੈ ਕਿ ਉਹ ਦੋਜ਼ਖ ਨੂੰ ਨਹੀਂ ਮੰਨਦਾ, ਉਹ ਬਹਿਸ਼ਤ ਨੂੰ ਨਹੀਂ ਮੰਨਦਾ, ਭਗਤ ਕਬੀਰ ਸਾਡੀ ਸੁਣਦਾ ਹੀ ਨਹੀਂ, ਕਿਉਂਕਿ ਇੱਕ ਵਾਰੀ ਭਗਤ ਕਬੀਰ ਜੀ ਨੇ ਕਾਜੀ ਦੀਆਂ ਗੱਲਾਂ ਸੁਣ ਕੇ ਇਹ ਕਹਿ ਦਿੱਤਾ ਸੀ ਕਿ ਕਾਜੀ ਬੋਲਿਆ ਬੰਨ ਨਹੀਂ ਆਵੈ, ਭਾਵ ਕਾਜੀ ਤੇਰੀਆਂ ਜ਼ੁਬਾਨਾਂ ਤੋਂ ਇਹੋ ਜਿਹੀਆਂ ਗੱਲਾਂ ਫੱਬਦੀਆਂ ਨਹੀਂ, ਜੱਚਦੀਆਂ ਨਹੀਂ, ਇਹ ਗੱਲਾਂ ਸੋਹਣੀਆਂ ਨਹੀਂ ਲੱਗਦੀਆਂ ਤੇਰੀ ਜ਼ਬਾਨੋਂ। ਰੋਜ਼ਾ ਧਰੈ ਨਿਵਾਜ ਗੁਜ਼ਾਰੈ ਕਲਮਾ ਭੀਸਤ ਨਾ ਹੋਈ। ਕਾਜੀ ਤੂੰ ਕਹਿਣਾ ਬਈ ਰੋਜ਼ਾ ਰੱਖਣ ਨਾਲ ਮੈਨੂੰ ਸਭ ਮਿਲ ਜਾਏਗਾ, ਮੈਂ ਸਵਰਗਾਂ ਨੂੰ ਜਾਵਾਂਗਾ। ਸੱਤਰ ਕਾਬਾ ਘਰ ਹੀ ਭੀਤਰ ਜੇ ਜਾਣੈ ਸੋਈ। ਕਹਿੰਦੇ ਅੱਗੇ ਉਹ ਕਹਿੰਦੇ ਆ ਕਿ ਰੱਬ ਤਾਂ ਘਰ ਦੇ ਅੰਦਰ ਤੇਰੇ ਦਿਲ ਵਿੱਚ ਹੀ ਹੈ, ਪਰ ਤੂੰ ਲੱਭਦਾ ਨਹੀਂ, ਤੈਨੂੰ ਸਮਝ ਹੀ ਹੈ ਨਹੀਂ। ਸਭ ਇੱਕੋ ਕਾਰੀਗਰ ਉਸ ਪਰਮਾਤਮਾ ਤੋਂ ਬਣੇ ਹੈ, ਐਵੇਂ ਭਰਮ ਭੁਲੇਖੇ ਨਾ ਪਾਓ। ਅਸਲ 'ਚ ਭਗਤ ਕਬੀਰ ਜੀ ਕਿਸੇ ਤੋਂ ਡਰਦੇ ਨਹੀਂ ਸੀ ਸੰਗਤ ਜੀ। ਸੋ ਜਦੋਂ ਸ਼ਿਕਾਇਤ ਕੀਤੀ ਤੇ ਕਿਹਾ ਜੀ ਕਬੀਰ ਨੂੰ ਸਜ਼ਾ ਦਿਓ, ਉਹ ਧਰਮ ਦੇ ਉਲਟ ਚੱਲਦਾ ਹੈ। ਬਾਦਸ਼ਾਹ ਸਿਕੰਦਰ ਲੋਧੀ ਉਹ ਕਹਿਣ ਲੱਗਾ ਕਬੀਰ ਨੂੰ ਹੁਣੇ ਫੜ ਕੇ ਲਿਆਓ। ਕਬੀਰ ਜੀ ਵੱਲ ਆਪਣੇ ਸੈਨਿਕ ਭੇਜੇ ਹੈ, ਕਹਿੰਦਾ ਜਿੰਨਾ ਹੋ ਸਕੇ ਛੇਤੀ ਉਹਨੂੰ ਲੈ ਕੇ ਆਓ। ਬਾਦਸ਼ਾਹ ਪੂਰੇ ਰੋਹ ਵਿੱਚ ਆ ਗਿਆ। ਉਹ ਬਾਗੀ ਹੈ, ਪ੍ਰਜਾ ਵਿੱਚ ਬਦ ਅਮਨੀ ਫੈਲਾ ਰਿਹਾ। ਬਾਦਸ਼ਾਹ ਦਾ ਹੁਕਮ ਪਾ ਕੇ ਪਿਆਦੇ ਗਏ ਆ। ਉਹ ਉੱਥੇ ਪਹੁੰਚੇ ਆ ਜਿੱਥੇ ਭਗਤ ਕਬੀਰ ਜੀ ਸੀ, ਪਰ ਉਹ ਥਾਂ ਭਗਤ ਕਬੀਰ ਜੀ ਇਕੱਲੇ ਨਹੀਂ ਸੀ, ਸੰਗਤ ਬੜੀ ਜੁੜੀ ਹੋਈ ਸੀ। ਰਾਮ ਰਾਮ ਦੇ ਸਿਮਰਨ ਦੀ ਵਿਆਖਿਆ ਹੋ ਰਹੀ ਸੀ ਤੇ ਬਹੁਤ ਸੰਗਤਾਂ ਜੁੜੀਆਂ ਹੋਈਆਂ ਸਨ, ਸਾਰਿਆਂ ਦੀ ਬਿਰਤੀ ਜੁੜੀ ਹੋਈ ਸੀ। ਉਹ ਸੈਨਿਕ ਆਏ ਐ, ਉਹਨਾਂ ਨੇ ਰੋਹ ਵਿੱਚ ਆ ਕੇ ਕਿਹਾ ਕਬੀਰ ਤੈਨੂੰ ਬਾਦਸ਼ਾਹ ਬੁਲਾਉਂਦਾ। ਉਸੇ ਵੇਲੇ ਉੱਥੇ ਚੁੱਪ ਪਸਰ ਗਈ। ਉੱਥੇ ਜਿੱਥੇ ਪਹਿਲਾਂ ਸਿਮਰਨ ਤੇ ਬੰਦਗੀ ਹੋ ਰਹੀ ਸੀ, ਸਾਰੀ ਸੰਗਤ ਸੈਨਿਕਾਂ ਵੱਲ ਵੇਖਣ ਲੱਗ ਗਈ ਇੱਕਦਮ। ਉਸ ਵੇਲੇ ਪਠਾਨਾਂ ਦਾ ਕਿਉਂਕਿ ਬਹੁਤ ਜ਼ੋਰ ਸੀ ਜੀ, ਉਸ ਵੇਲੇ ਇਹ ਸੈਨਿਕ, ਇਹ ਪਿਆਦੇ ਬਲਾਵਾਂ ਦੀ ਤਰ੍ਹਾਂ ਸਨ। ਇਹ ਜਿਹਦੇ ਮਗਰ ਪੈ ਜਾਂਦੇ ਸੀ ਉਹਨੂੰ ਫਿਰ ਨਾਨੀ ਚੇਤੇ ਕਰਾ ਦਿੰਦੇ ਸੀ। ਕਬੀਰ ਜੀ ਦਾ ਨਾਮ ਸੁਣ ਕੇ ਸਾਰੇ ਭੈਭੀਤ ਹੋ ਗਏ ਕਿ ਕਿਉਂ ਸੱਦਿਆ ਗਿਆ ਕਬੀਰ ਜੀ ਨੂੰ, ਕੀ ਗੱਲ ਹੋ ਗਈ ਹੈ, ਬਾਦਸ਼ਾਹ ਕੋਲ ਸ਼ਿਕਾਇਤ ਕੀਤੀ ਹੈ ਕਿਸੇ ਨੇ। ਭਾਵੇਂ ਕਿ ਕਬੀਰ ਜੀ ਨੂੰ ਪਿਆਰ ਕਰਨ ਵਾਲੇ ਡਰ ਗਏ, ਪਰ ਰੱਬ ਦੇ ਪਿਆਰੇ ਕਿੱਥੇ ਡਰਨ ਵਾਲੇ ਸੀ ਜੀ। ਭਗਤ ਕਬੀਰ ਜੀ ਬਿਲਕੁਲ ਨਹੀਂ ਘਬਰਾਏ। ਅੰਤਰ ਦ੍ਰਿਸ਼ਟੀ ਨਾਲ ਭਗਤ ਕਬੀਰ ਜੀ ਨੇ ਦੇਖਿਆ ਕਿ ਬਾਦਸ਼ਾਹ ਦੇ ਸਨਮੁਖ ਜਾਣਾ ਅਤੀ ਜ਼ਰੂਰੀ ਹੈ, ਉਹਨੂੰ ਰਾਮ ਨਾਮ ਦੀ ਮਹਿਮਾ ਦੱਸਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਭਗਤ ਕਬੀਰ ਜੀ ਸੈਨਿਕਾਂ ਦੇ ਕੋਲ ਆਪ ਉੱਠ ਕੇ ਆ ਗਏ ਤੇ ਕਹਿਣ ਲੱਗੇ, ਕਿਉਂ ਭਾਈ ਪਿਆਰਿਓ ਰਾਮਜਨੋ, ਕੀ ਹੁਕਮ ਹੈ ਦੱਸੋ ਜੀ, ਰਾਮ ਦੀ ਉਸ ਰਮੇ ਹੋਏ ਦੀ ਕੀ ਇੱਛਾ ਹੈ? ਉਹ ਕਹਿਣ ਲੱਗੇ, ਤੇਰੇ ਰਾਮ ਦੀ ਨਹੀਂ, ਇਹ ਤਾਂ ਬਾਦਸ਼ਾਹ ਦੀ ਇੱਛਾ ਹੈ। ਭਗਤ ਜੀ, ਅਸਾਂ ਹੱਥ ਬੰਨ੍ਹ ਕੇ ਤੁਸਾਂ ਨੂੰ ਉਹਨਾਂ ਦੇ ਕੋਲ ਖੜਨਾ ਹੈ। ਭਗਤ ਜੀ ਨੇ ਦੋਵੇਂ ਹੱਥ ਅੱਗੇ ਕਰਤੇ। ਉਹ ਜਿਹੜੇ ਆਏ ਸੀ ਸੈਨਿਕ, ਉਹਨਾਂ ਨੇ ਹੱਥ ਬੰਨ੍ਹ ਲਏ ਭਗਤ ਜੀ ਦੇ।
ਲੋਕਾਂ ਨੇ ਉੱਧਰੋਂ ਰੌਲਾ ਪਾ ਦਿੱਤਾ। ਕਬੀਰ ਜੀ ਦੇ ਸ਼ਰਧਾਲੂਆਂ ਦੀਆਂ ਧਾਹਾਂ ਨਿਕਲ ਗਈਆਂ। ਉਹਨਾਂ ਨੇ ਸਿਪਾਹੀਆਂ ਨੂੰ ਕਿਹਾ ਵੀ ਕਬੀਰ ਜੀ ਨੂੰ ਇਸ ਤਰ੍ਹਾਂ ਨਾ ਕਰੋ, ਇਹ ਰੱਬ ਦੇ ਭਗਤ ਨੇ, ਪਿਆਰੇ ਨੇ। ਪਰ ਕਿਸੇ ਨੇ ਕਿਸੇ ਦੀ ਇੱਕ ਨਾ ਸੁਣੀ। ਕਬੀਰ ਜੀ ਨੂੰ ਬੰਨ੍ਹ ਕੇ ਅੱਗੇ ਲਾ ਕੇ ਤੁਰੇ ਨੇ। ਕਬੀਰ ਜੀ ਦੇ ਪਿੱਛੇ ਪਿੱਛੇ ਸੰਗਤ ਤੁਰ ਪਈ ਹੈ, ਕਿਉਂਕਿ ਉਹ ਬਹੁਤ ਪਿਆਰ ਕਰਦੇ ਸੀ ਜੀ ਕਬੀਰ ਜੀ ਨੂੰ। ਭਗਤ ਜੀ ਬਾਣੀ ਗਾਉਂਦੇ ਗਾਉਂਦੇ, ਰੱਬ ਨੂੰ ਚੇਤੇ ਕਰਦੇ ਕਰਦੇ ਉੱਥੇ ਪਹੁੰਚੇ। ਕਹਿਣ ਲੱਗੇ, ਪਰਮੇਸ਼ਰ, ਇਹ ਬਾਦਸ਼ਾਹ ਦਾ ਨਹੀਂ, ਇਹ ਤੇਰਾ ਹੁਕਮ ਹੈ। ਫੁਰਮਾਨ ਤੇਰਾ ਸਿਰੇ ਉੱਪਰ, ਫਿਰ ਨਾ ਕਰਤ ਵਿਚਾਰ, ਤੂੰ ਹੀ ਦਰਿਆ ਤੂੰ ਹੀ ਕਰਿਆ, ਤੁਝੇ ਤੇ ਨਿਸਤਾਰ, ਬੰਦੇ ਬੰਦਗੀ ਇਖਤਿਆਰ। ਇਸ ਤਰ੍ਹਾਂ ਦੇ ਸ਼ਬਦ ਪੜ੍ਹੇ ਉਹਨਾਂ ਨੇ ਤੇ ਸ਼ਬਦ ਪੜ੍ਹੇ ਗਏ ਆ ਉੱਥੇ ਜੀ। ਭਗਤ ਜੀ ਦੇਖੋ, ਪਰਮੇਸ਼ਰ ਦੇ ਹੁਕਮ ਵਿੱਚ ਹੀ ਹੈ, ਜੇ ਤੇਰੇ ਨਾਮ ਦਾ ਆਸਰਾ ਮਿਲ ਜਾਏ ਤਾਂ ਜੋ ਕੁਝ ਵੀ ਹੋ ਰਿਹਾ ਹੈ, ਜੋ ਵੀ ਤੇਰਾ ਹੁਕਮ ਹੈ, ਭਗਤ ਜੀ ਕਹਿ ਰਹੇ ਨੇ, ਉਹ ਸਭ ਪ੍ਰਵਾਨ ਹੈ। ਫਿਰ ਬੰਦੇ ਨੂੰ ਚਿੰਤਾ ਕਾਹਦੀ ਹੈ? ਤੂੰ ਭਾਵੇਂ ਮਾਰ ਦੇ, ਤੂੰ ਭਾਵੇਂ ਰੱਖ ਲੈ, ਸਾਨੂੰ ਕੋਈ ਇਤਰਾਜ਼ ਨਹੀਂ। ਭਗਤ ਜੀ ਇਹੋ ਜਿਹਾ ਸ਼ਬਦ ਗਾ ਰਹੇ ਹੈ, ਕਹੈ ਕਬੀਰ ਗੁਲਾਮ ਘਰ ਕਾ, ਜੀਰੇ ਭਾਵੇਂ ਮਾਰ। ਕਹਿੰਦੇ ਇੱਥੇ ਭਾਵੇਂ ਭਗਤ ਜੀ ਚੜ੍ਹਦੀ ਕਲਾ 'ਚ ਨੇ, ਪਰ ਉਹਨਾਂ ਨੂੰ ਮੰਨਣ ਵਾਲਿਆਂ ਦੀਆਂ ਅੱਖਾਂ 'ਚ ਹੰਝੂ ਆ ਗਏ ਪ੍ਰੇਮ ਦੇ। ਸਾਰੇ ਸ਼ਹਿਰ 'ਚ, ਕਾਂਸ਼ੀ 'ਚ ਹਾਹਾਕਾਰ ਮੱਚ ਗਈ, ਉਹ ਬਹੁਤ ਗਲਤ ਹੋ ਰਿਹਾ ਏ। ਪਰ ਭਗਤ ਜੀ ਕਹਿ ਰਹੇ ਹੈ, ਡਗਮਗ ਛਾੜ ਰੇ ਮਨ ਬਉਰਾ, ਤੁਸੀਂ ਚਿੰਤਾ ਨਾ ਕਰੋ, ਰੱਬ ਦਾ ਨਾਮ ਲਓ, ਰੱਬ ਜੋ ਕਰਦਾ ਉਹ ਠੀਕ ਕਰਦਾ। ਭਗਤ ਜੀ ਹੌਸਲਾ ਦਿੰਦੇ ਆਪਣੇ ਪਿਆਰਿਆਂ ਨੂੰ, ਰਾਮ ਨਾਮ ਦਾ ਸਿਮਰਨ ਕਰਦੇ, ਬਾਣੀ ਗਾਉਂਦੇ। ਹੁਣ ਭਗਤ ਜੀ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਪਹੁੰਚ ਗਏ। ਜਦੋਂ ਪਹੁੰਚੇ ਐ ਸਾਧ ਸੰਗਤ ਜੀ, ਉਹਨਾਂ ਦੇ ਚਿਹਰੇ ਤੇ ਇਲਾਹੀ ਨੂਰ ਸੀ। ਇਹ ਨੂਰ ਕਾਹਦਾ ਸੀ? ਭਗਤੀ ਦਾ, ਇਕਾਗਰਤਾ ਦਾ, ਭਰੋਸੇ ਦਾ, ਨਿਰਭਉਤਾ ਦਾ। ਇਹ ਸਬੂਤ ਸੀਗਾ ਬਈ ਉਹ ਡਰਦੇ ਨਹੀਂ। ਬਾਦਸ਼ਾਹ ਨੇ ਕਬੀਰ ਜੀ ਦੇ ਚਿਹਰੇ ਦਾ ਜਲਾਲ ਜਦ ਦੇਖਿਆ, ਦੰਗ ਰਹਿ ਗਿਆ। ਉਹਦੇ ਮਨ ਵਿੱਚ ਜਿਹੜੇ ਸ਼ੱਕ ਸ਼ੰਕੇ ਸੀ, ਉਹ ਘੜੀ ਪਲ ਲਈ ਜਿਵੇਂ ਦੂਰ ਹੋ ਗਏ ਹੋਣ। ਕਿੰਨਾ ਹੀ ਚਿਰ ਉਹ ਭਗਤ ਕਬੀਰ ਜੀ ਦੇ ਚਿਹਰੇ ਵੱਲ ਹੀ ਤੱਕਦਾ ਰਿਹਾ। ਫੇਰ ਉਸ ਨੇ ਆਖਰਕਾਰ ਪੁੱਛਿਆ, ਕਬੀਰ ਤੇਰਾ ਨਾਮ ਹੈ? ਭਗਤ ਜੀ ਕਹਿੰਦੇ, ਹਾਂ ਜੀ, ਮੇਰਾ ਹੀ ਨਾਮ ਹੈ। ਕਹਿੰਦੇ, ਤੇਰੇ ਬਾਪ ਦਾ ਨਾਮ ਨਿਰੀਜਲਾ ਹੈ? ਕਹਿੰਦਾ, ਹੋਵੇਗਾ। ਭਗਤ ਜੀ ਕਹਿੰਦੇ, ਪਰ ਮੇਰਾ ਅਸਲ ਬਾਪ ਤਾਂ ਰਾਮ ਹੈ। ਇੱਥੇ ਰਾਮ ਤੋਂ ਭਾਵ ਸੀ ਰਮਿਆ ਹੋਇਆ ਪਰਮਾਤਮਾ। ਭਗਤ ਜੀ ਨੇ ਉੱਤਰ ਦਿੱਤਾ। ਰਾਮ ਦਾ ਨਾਮ ਸੁਣ ਕੇ ਭਗਤ ਜੀ ਦੇ ਦੁਸ਼ਮਣਾਂ ਨੂੰ ਫੇਰ ਚਿੜ ਮੱਚ ਗਈ। ਇੱਕਦਮ ਬੋਲੇ, ਕਿਉਂ ਜਹਾਂਪਨਾਹ, ਅਸਾਂ ਕੋਈ ਝੂਠ ਬੋਲਿਆ? ਕਾਫਰ ਹੈ ਕਿ ਨਹੀਂ, ਬਾਗੀ ਹੈ ਕਿ ਨਹੀਂ ਇਹ? ਇਹ ਦੇਖੋ ਨਾ, ਤੁਹਾਡੇ ਨਾਲ ਵੀ ਸਿੱਧੀ ਗੱਲ ਨਹੀਂ ਕਰਦਾ ਪਿਆ। ਫਿਰ ਬਾਦਸ਼ਾਹ ਨੇ ਹੱਥ ਦੇ ਇਸ਼ਾਰੇ ਨਾਲ ਸਭ ਨੂੰ ਚੁੱਪ ਕਰਾਇਆ। ਚੁੱਪ ਕਰਾ ਕੇ ਭਗਤ ਜੀ ਨੂੰ ਕਹਿਣ ਲੱਗੇ, ਠੀਕ ਦੱਸ, ਤੂੰ ਨੀਰੂ ਜਨਾਹ ਦਾ ਪੁੱਤਰ ਏ? ਭਗਤ ਜੀ ਕਹਿੰਦੇ, ਦੁਨੀਆ ਦੀਆਂ ਨਜ਼ਰਾਂ ਦੇ ਵਿੱਚ ਨੀਰੂ ਜਨਾਹ ਦਾ ਪੁੱਤਰ ਹਾਂ, ਪਰ ਅਸਲ 'ਚ ਰਾਮ ਦਾ ਪੁੱਤਰ ਹਾਂ।
ਉਸ ਰੱਬ ਦੀ ਅੰਸ਼ ਹਾਂ। ਬਾਦਸ਼ਾਹ ਕਹਿੰਦਾ, ਉਹ ਸਭ ਤਾਂ ਠੀਕ ਹੈ, ਪਰ ਤੂੰ ਹਿੰਦੂ ਧਰਮ ਸ਼ਾਸਤਰ ਤੇ ਇਸਲਾਮ ਦੀ ਸ਼ਰ੍ਹਾ ਦੀ ਬੇਇੱਜ਼ਤੀ ਕਰਦਾ, ਜਿਹੜੀਆਂ ਵੱਡੇ ਵਡੇਰਿਆਂ ਦੀਆਂ ਰਸਮਾਂ ਉਹਨਾਂ ਦਾ ਤੂੰ ਵਿਰੋਧ ਕਰਦਾ। ਭਗਤ ਜੀ ਕਹਿੰਦੇ ਐ, ਮੈਂ ਕਿਸ ਦੇ ਹੱਕ 'ਚ ਹਾਂ, ਕਿਸ ਦੇ ਵਿਰੋਧ 'ਚ ਹਾਂ, ਇਹ ਮੈਨੂੰ ਨਹੀਂ ਪਤਾ। ਮੈਂ ਤਾਂ ਉਸ ਪਰਿਪੂਰਨ ਪਰਮਾਤਮਾ ਦਾ ਸਿਮਰਨ ਕਰਦਾ ਹਾਂ ਤੇ ਉਹਦਾ ਸੱਚਾ ਸੰਦੇਸ਼ ਸਭ ਤੱਕ ਪਹੁੰਚਾਉਂਦਾ ਹਾਂ। ਜੋ ਸਭ ਦਾ ਮਾਲਕ ਹੈ, ਮੈਂ ਉਸ ਨਾਲ ਜੁੜਿਆ ਹੋਇਆ ਹਾਂ। ਮੈਂ ਕਿਸ ਦਾ ਵਿਰੋਧ ਕਰਨਾ ਹੈ? ਮੈਂ ਤਾਂ ਸੱਚ ਆਖਦਾ ਹਾਂ। ਬਾਦਸ਼ਾਹ ਦੇ ਦਰਬਾਰੀ ਉਸ ਨੂੰ ਬਾਗੀ, ਕਾਫਰ ਤੇ ਹੋਰ ਬਹੁਤ ਕੁਝ ਆਖ ਕੇ ਬਾਦਸ਼ਾਹ ਨੂੰ ਫਿਰ ਉਕਸਾਉਣ ਲੱਗ ਪਏ। ਪਰ ਭਗਤ ਜੀ ਬੋਲ ਰਹੇ ਹੈ ਕਿ ਮੇਰਾ ਰਾਮ ਸਭ ਥਾਈਂ ਮੌਜੂਦ ਹੈ, ਮੈਂ ਉਸ ਦੇ ਨਾਮ ਦੇ ਨਾਲ ਜੁੜਿਆ ਹਾਂ, ਉਹ ਤੁਹਾਡੇ ਕੋਲ ਵੀ ਹੈ ਤੇ ਇੱਥੇ ਹਰ ਸ਼ੈ ਦੇ ਵਿੱਚ ਮੌਜੂਦ ਹੈ। ਉਹੀ ਰਾਮ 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 ਹੀ ਸਭ ਪਾਸੇ ਹੈ। ਬਾਦਸ਼ਾਹ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, ਬਹੁਤੀ ਬਕ-ਬਕ ਨਾ ਕਰ, ਮੁਸਲਮਾਨਾਂ ਦੇ ਘਰ ਜਨਮ ਲੈ ਕੇ ਰਾਮ ਰਾਮ ਦਾ ਨਾਮ ਲੈਨਾ, ਪੁਰਾਣੇ ਮੱਤਾਂ ਦੇ ਵਿਰੁੱਧ ਬੋਲਦਾ, ਤੂੰ ਮੁਸਲਮਾਨ ਜੁਲਾਹਾ ਹੈ, ਤੂੰ ਕਲਮਾ ਪੜ੍ਹ ਤੇ ਇਸਲਾਮ ਦਾ ਪ੍ਰਚਾਰ ਕਰ, ਨਹੀਂ ਤਾਂ ਪਾਣੀ 'ਚ ਡੋਬ ਕੇ ਮਾਰ ਦਿਆਂਗੇ ਤੈਨੂੰ। ਉਹ ਕਹਿੰਦਾ, ਹੁਣ ਹੋਰ ਨਹੀਂ ਮੈਂ ਗੱਲ ਸੁਣਨੀ। ਸਾਧ ਸੰਗਤ ਜੀ, ਉਸ ਵੇਲੇ ਅੱਜ ਦੀ ਤਰ੍ਹਾਂ ਕੋਈ ਲਿਖਤੀ ਕਾਨੂੰਨ ਜਾਂ ਵਕੀਲ ਨਹੀਂ ਸੀ ਹੁੰਦੇ। ਬਸ ਜੋ ਬਾਦਸ਼ਾਹ ਨੇ ਕਹਿ ਦਿੱਤਾ ਉਹੀ ਕਾਨੂੰਨ ਬਣ ਜਾਂਦਾ, ਉਹੀ ਸਭ ਕੁਝ ਹੁੰਦਾ। ਬਾਦਸ਼ਾਹ ਦੇ ਮੁਖੋਂ ਮੌਤ ਦਾ ਹੁਕਮ ਸੁਣ ਕੇ ਕਬੀਰ ਜੀ ਦੇ ਸ਼ਰਧਾਲੂਆਂ ਦੇ ਹੋਸ਼ ਉੱਡ ਗਏ, ਉਹਨਾਂ ਦੇ ਹਿਰਦੇ ਕੰਬ ਗਏ। ਪਰ ਕਬੀਰ ਜੀ ਅਜੇ ਵੀ ਚਟਾਨ ਵਾਂਗ ਅਡੋਲ ਰਹੇ। ਉਹਨਾਂ ਨੇ ਸ਼ਬਦ ਪੜ੍ਹਿਆ, ਕਹਿੰਦੇ ਆਪੇ ਪਾਵਕ ਆਪੇ ਪਵਨਾ, ਆਪ ਹੀ ਪਰਮਾਤਮਾ ਅੱਗ ਹੈ, ਆਪ ਹੀ ਪਰਮਾਤਮਾ ਹਵਾ ਪਾਣੀ ਹੈ, ਜਾਰੇ ਖਸਮ ਤਾਂ ਰਾਖੈ ਕਵਨਾ। ਕਹਿੰਦੇ ਕੋਈ ਕਿਸੇ ਨੂੰ ਕੀ ਡੋਬ ਸਕਦਾ ਹੈ, ਮਾਰ ਸਕਦਾ ਹੈ, ਉਹ ਆਪ ਹੀ ਪਰਮਾਤਮਾ ਹੈ ਜੋ ਸਭ ਕੁਝ ਕਰਦਾ ਹੈ, ਜੋ ਕਿਸੇ ਨੂੰ ਮਾਰ ਵੀ ਸਕਦਾ ਹੈ ਤੇ ਰੱਖ ਵੀ ਸਕਦਾ ਹੈ। ਬੰਦੇ ਦੇ ਵੱਸ ਕੁਝ ਨਹੀਂ, ਇਹ ਸਭ ਪਰਮਾਤਮਾ ਕਰਦਾ ਹੈ, ਬੰਦਾ ਬਸ ਕਿਸੇ ਕਿਸੇ ਵੇਲੇ ਜ਼ਰੀਆ ਬਣ ਜਾਂਦਾ ਹੈ। ਜਿਉਂ-ਜਿਉਂ ਭਗਤ ਜੀ ਇਹ ਸ਼ਬਦ ਕਹਿ ਰਹੇ ਨੇ, ਉਹਨਾਂ ਦਾ ਚਿਹਰਾ ਨੂਰੋ ਨੂਰ ਹੋ ਗਿਆ, ਉਹਨਾਂ ਨੂੰ ਹੁਣ ਮੌਤ ਵੀ ਭੁੱਲ ਗਈ। ਉਸ ਵੇਲੇ ਬਾਦਸ਼ਾਹ ਨੇ ਫਿਰ ਹੁਕਮ ਕੀਤਾ ਤੇ ਕੋਤਵਾਲੀ ਅੱਗੇ ਵਧਿਆ, ਉਹਨੇ ਕਬੀਰ ਜੀ ਨੂੰ ਫੜ ਕੇ ਬੰਨ੍ਹ ਲਿਆ ਤੇ ਬੰਦੀਖਾਨੇ ਵੱਲ ਨੂੰ ਤੋਰ ਲਿਆ। ਬਾਦਸ਼ਾਹ ਨੇ ਕਿਹਾ, ਇਸ ਨੂੰ ਜੇਲ੍ਹ ਵਿੱਚ ਬੰਦ ਕਰ ਦਿਓ। ਅੱਗੇ ਕੋਤਵਾਲ, ਪਿੱਛੇ ਭਗਤ ਕਬੀਰ ਜੀ, ਇਸ ਤੋਂ ਮਗਰ ਉਹਨਾਂ ਦੇ ਸ਼ਰਧਾਲੂ ਜਾ ਰਹੇ ਨੇ। ਭਗਤ ਜੀ ਅੱਜ ਕੈਦੀ ਬਣ ਗਏ ਨੇ। ਦੋਸ਼ ਕੀ ਸੀ? ਰੱਬ ਦੀ ਭਗਤੀ ਕਰਦੇ ਸੀ। ਉਹਨਾਂ ਦੇ ਵੈਰੀ ਕੌਣ ਬਣੇ? ਜਿਨ੍ਹਾਂ ਦੀਆਂ ਦੁਕਾਨਦਾਰੀਆਂ ਪਖੰਡ ਦੀਆਂ ਬੰਦ ਹੋ ਗਈਆਂ ਸਨ, ਉਹ ਪੰਡਤ, ਕਾਜੀ, ਮੌਲਾਨੇ, ਜਿਹੜੇ ਆਪਣੇ ਆਪ ਨੂੰ ਹੀ ਭਗਵਾਨ ਦੇ, ਖੁਦਾ ਦੇ ਰਾਖੇ ਸਮਝਦੇ ਆ। ਬਾਦਸ਼ਾਹ ਦੇ ਹੁਕਮ ਦੇ ਨਾਲ ਭਗਤ ਜੀ ਜੇਲ੍ਹ 'ਚ ਬੰਦ ਕਰ ਦਿੱਤੇ ਗਏ ਤੇ ਸਾਰੇ ਸ਼ਹਿਰ ਵਿੱਚ ਢੰਡੋਰਾ ਪਿਟਵਾਇਆ ਗਿਆ ਕਿ ਕੱਲ੍ਹ ਨੂੰ ਭਗਤ ਕਬੀਰ ਨੂੰ ਗੰਗਾ 'ਚ ਡੋਬ ਕੇ ਮੌਤ ਦੇ ਘਾਟ ਉਤਾਰਿਆ ਜਾਏਗਾ। ਸਾਰੇ ਦੇਖਣ ਵਾਸਤੇ ਜ਼ਰੂਰ ਆਉਣ, ਕੋਈ ਵੀ ਘਰ ਨਾ ਰਹੇ। ਜੋ ਦੇਖਣ ਨਹੀਂ ਆਵੇਗਾ ਉਹਦੇ ਨਾਲ ਵੀ ਫਿਰ ਸਖਤੀ ਹੋਵੇਗੀ, ਉਸ ਨੂੰ ਵੀ ਸਖਤ ਸਜ਼ਾ ਦਿੱਤੀ ਜਾਵੇਗੀ, ਕਿਉਂਕਿ ਤਮਾਸ਼ਾ ਬਣਾਉਣਾ ਸੀ ਜੀ ਉਹਨਾਂ ਨੇ ਭਗਤ ਕਬੀਰ ਜੀ ਦਾ ਉਹਨਾਂ ਦੀ ਸੰਗਤ ਦੇ ਵਿੱਚ। ਸੋ ਹੁਕਮ ਸੁਣਦੇ ਸਾਰ ਸਾਰੇ ਤੜਕੇ ਤੋਂ ਹੀ ਗੰਗਾ ਦੇ ਕਿਨਾਰੇ ਆਉਣੇ ਸ਼ੁਰੂ ਹੋ ਗਏ। ਸਾਰੇ ਗੰਗਾ ਕਿਨਾਰੇ ਆ ਕੇ ਖੜ੍ਹੇ ਹੋ ਗਏ। ਮਾਤਾ ਲੋਈ ਜੀ, ਕਮਾਲ ਤੇ ਪੁੱਤਰੀ ਕਮਾਲੀ, ਭਗਤ ਜੀ ਦਾ ਜੋ ਪਰਿਵਾਰ ਹੈ, ਉਹ ਵੀ ਗੰਗਾ ਕਿਨਾਰੇ ਆ ਕੇ ਖੜ੍ਹੇ ਹੋ ਗਏ ਨੇ। ਪਰ ਪਰਿਵਾਰ ਨੂੰ ਵੀ ਪਰਮਾਤਮਾ ਤੇ ਭਰੋਸਾ ਸੀ ਕਿ ਉਹ ਪਰਮਾਤਮਾ ਸਭ ਭਲੀ ਕਰੂਗਾ। ਉਹ ਨਹੀਂ ਡੋਲੇ। ਆਖਰ ਉਹ ਘੜੀ ਆ ਗਈ। ਬਾਦਸ਼ਾਹ ਨੇ ਗੰਗਾ ਕਿਨਾਰੇ ਆਪਣਾ ਆਸਣ ਰਖਵਾਇਆ ਤੇ ਹੁਕਮ ਦਿੱਤਾ ਕਿ ਹੱਥ ਪੈਰ ਜੰਜੀਰਾਂ ਨਾਲ ਬੰਨ੍ਹ ਕੇ ਗੰਗਾ 'ਚ ਕਬੀਰ ਨੂੰ ਸੁੱਟ ਦਿੱਤਾ ਜਾਵੇ, ਕਿਉਂਕਿ ਇਹ ਕਾਫਰ ਹੈ, ਬਾਗੀ ਹੈ। ਦੇਖਾਂਗੇ ਕਿਵੇਂ ਕਬੀਰ ਦਾ ਰਾਮ ਇਸ ਨੂੰ ਡੁੱਬਣੋਂ ਬਚਾਉਂਦਾ ਹੈ। ਬਾਦਸ਼ਾਹ ਨੇ ਰੱਬ ਨੂੰ ਤੇ ਉਸ ਦੇ ਭਗਤ ਪਿਆਰੇ ਨੂੰ ਚੁਣੌਤੀ ਦਿੱਤੀ। ਭਗਤ ਜੀ ਨੂੰ ਫਿਰ ਬੰਦੀਖਾਨੇ 'ਚੋਂ ਕੱਢ ਕੇ ਗੰਗਾ ਕਿਨਾਰੇ ਲਿਆਂਦਾ ਗਿਆ। ਹੱਥ ਪੈਰ ਜੰਜੀਰਾਂ ਨਾਲ ਬੰਨ੍ਹ ਕੇ ਪਹਿਲਾਂ ਉਸ ਨੂੰ ਬਹੁਤ ਤਸੀਹੇ ਦਿੱਤੇ ਗਏ। ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਸੀ ਕਿ ਦੁੱਖ ਕੇਵਲ ਸਾਨੂੰ ਨਹੀਂ ਜੀ, ਭਗਤਾਂ ਨੂੰ ਵੀ ਬਹੁਤ ਆਏ ਨੇ, ਪਰ ਉਹਨਾਂ ਦਾ ਰੱਬ 'ਚ ਵਿਸ਼ਵਾਸ ਤੇ ਭਰੋਸਾ ਸਾਡੇ ਤੋਂ ਕਿਤੇ ਜ਼ਿਆਦਾ ਸੀ। ਭਗਤ ਜੀ ਨੂੰ ਫਿਰ ਪਾਣੀ 'ਚ ਡੁੱਬਣ ਦੇ ਲਈ ਸੁੱਟ ਦਿੱਤਾ ਗਿਆ। ਜਦੋਂ ਸੁੱਟਿਆ, ਭਗਤ ਕਬੀਰ ਜੀ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਨਿਕਲੇ, ਰਾਮ ਹੇ ਰਾਮ। ਇਹ ਕਹਿਣ ਦੇ ਨਾਲ ਹੀ ਉਹਨਾਂ ਦੇ ਜਿਹੜੇ ਸੰਗਲ ਸੀ ਉਹ ਟੁੱਟ ਗਏ। ਇਹ ਕਥਾ ਕੋਈ ਮਨ ਘੜਤ, ਕੋਈ ਆਪਣੇ ਮਨੋਂ ਬਣਾਈ ਨਹੀਂ ਸੰਗਤ ਜੀ। ਇਹਦਾ ਫਰਮਾਨ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਮਿਲਦਾ ਹੈ। ਇਹ ਕਥਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਉਹ ਮੈਂ ਅੱਗੇ ਆਪ ਜੀ ਨੂੰ ਸ਼ਬਦ ਸਰਵਣ ਕਰਵਾਵਾਂਗੀ, ਕਿੰਨੇ ਨੰਬਰ ਅੰਗ ਤੇ ਹੈ ਉਹ ਵੀ ਦੱਸਾਂਗੀ। ਪਹਿਲਾਂ ਕਬੀਰ ਜੀ ਕਹਿੰਦੇ ਆ ਜਦੋਂ ਸਿੱਟੇ ਗਏ ਤਾਂ ਪਾਣੀ 'ਚ ਹੇਠਾਂ ਗਏ ਨੇ, ਫਿਰ ਮੁੜ ਉੱਪਰ ਆਏ। ਜਦੋਂ ਉੱਪਰ ਆਏ, ਸਾਰਿਆਂ ਨੇ ਦੇਖਿਆ ਕਿ ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ ਜਿਹੜੀਆਂ ਜੰਜੀਰਾਂ ਸੀ ਉਹ ਹੈ ਨਹੀਂ, ਹੱਥ ਪੈਰ ਖੁੱਲ੍ਹੇ ਹੋਏ ਆ, ਬੰਧਨਾਂ ਤੋਂ ਪਾਰ ਹੋ ਗਏ ਨੇ ਉਹ। ਸਭ ਹੈਰਾਨ ਹੋ ਗਏ, ਇਹ ਕਿਵੇਂ ਹੋ ਗਿਆ? ਪਲਾਂ ਵਿੱਚ ਹੀ ਕਬੀਰ ਜੀ ਪਾਣੀ ਉੱਪਰ ਇਉਂ ਚੌਂਕੜਾ ਮਾਰ ਕੇ ਬੈਠ ਕੇ ਬੈਠ ਗਏ ਨੇ ਤੇ ਤਰਦੇ ਨਜ਼ਰ ਆ ਰਹੇ ਨੇ, ਜਿਵੇਂ ਪਾਣੀ ਵਿੱਚ ਕੋਈ ਫੁੱਲ ਤਰਦਾ ਹੋਵੇ। ਉਦੋਂ ਫਿਰ ਸ਼ਬਦ ਗਾਇਆ। ਉਹ ਸ਼ਬਦ ਸੀ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗਿਆਰਾਂ ਸੌ ਬਾਹਠ ਅੰਗ ਤੇ ਦਰਜ ਹੈ। ਕਹਿੰਦੇ, ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗ ਛਾਲਾ ਪਰ ਬੈਠੇ ਕਬੀਰ। ਇੱਕ ਵਾਰੀ ਫੇਰ ਆਪਾਂ ਉਹ ਸ਼ਬਦ ਪੜ੍ਹਦੇ ਆਂ, ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ, ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮਿਰਗ ਛਾਲਾ ਪਰ ਬੈਠੇ ਕਬੀਰ। ਭਗਤ ਕਬੀਰ ਜੀ ਨੇ ਆਪ ਆਪਣੀ ਕਥਾ ਬਾਣੀ ਦੇ ਰੂਪ 'ਚ ਲਿਖੀ ਹੈ। ਕਹਿੰਦੇ ਜਿਸ ਵੇਲੇ ਮੈਨੂੰ ਗੰਗਾ 'ਚ ਸੁੱਟਿਆ ਗਿਆ ਨਾ, ਉਸ ਵੇਲੇ ਗੰਗਾ ਬਹੁਤ ਗੁੱਸੇ 'ਚ ਵਗ ਰਹੀ ਸੀ। ਸੰਗਲ ਬੰਨ੍ਹ ਕੇ ਜਦੋਂ ਮੈਨੂੰ ਕਬੀਰ ਨੂੰ ਸੁੱਟਿਆ ਤਾਂ ਲੋਕ ਤਮਾਸ਼ਬੀਨ ਬਣ ਤਮਾਸ਼ਾ ਵੇਖਣ ਆਏ ਹੋਏ ਸੀ। ਉਸ ਵੇਲੇ ਮੈਂ ਡੁੱਬਿਆ ਨਹੀਂ, ਮੈਂ ਇਉਂ ਪਾਣੀ ਦੇ ਉੱਪਰ ਬੈਠ ਗਿਆ ਜਿਵੇਂ ਕੋਈ ਬੰਦਗੀ ਕਰਨ ਵਾਲਾ ਕਿਸੇ ਸ਼ੇਰ ਜਾਂ ਹਿਰਨ ਦੀ ਖੱਲ ਤੇ ਬੈਠਾ ਹੁੰਦਾ। ਮਿਰਗ ਛਾਲਾ ਪਰ ਬੈਠੇ ਕਬੀਰ।
ਭਗਤ ਕਬੀਰ ਜੀ ਕਹਿੰਦੇ, ਇਹ ਸਭ ਇਸ ਕਰਕੇ ਹੋਇਆ ਕਿਉਂਕਿ ਮੇਰਾ ਮਨ ਉਸ ਵੇਲੇ ਹਰੀ ਪਰਮਾਤਮਾ ਦੇ ਚਰਨਾਂ 'ਚ ਜੁੜਿਆ ਹੋਇਆ ਸੀਗਾ। ਉਹਦੇ ਨਾਲ ਸੁਰਤ ਜੁੜੀ ਹੋਣ ਕਰਕੇ ਹੀ, ਉਹਦੇ ਨਾਮ ਨਾਲ ਹੀ ਮੇਰੇ ਸੰਗਲ ਟੁੱਟ ਗਏ ਹੈ। ਉਸ ਰੱਬ ਨੇ ਮਿਰਗ ਛਾਲਾ ਦੀ ਚਾਦਰ ਮੇਰੇ ਹੇਠਾਂ ਤਾਣ ਦਿੱਤੀ, ਜਿਸ 'ਤੇ ਮੈਂ ਸਵਾਰ ਹੋ ਗਿਆ। ਉਹ ਅਸਲ 'ਚ ਮਿਰਗ ਛਾਲਾ ਦੀ ਚਾਦਰ ਕੁਝ ਹੋਰ ਨਹੀਂ, ਉਹ ਪਰਮਾਤਮਾ ਦਾ ਆਪਣਾ ਹੱਥ ਸੀ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਜੇ ਅਸੀਂ ਪਰਮਾਤਮਾ ਨੂੰ ਪੂਜਦੇ ਹਾਂ, ਉਹਦੇ ਨਾਮ ਦਾ ਸਿਮਰਨ ਕਰਦੇ ਹਾਂ, ਉਹਦੇ ਨਾਲ ਆਪਣੀ ਸੁਰਤ ਜੋੜਦੇ ਹਾਂ, ਉਹਦੇ ਵਿੱਚ ਆਪਣਾ ਵਿਸ਼ਵਾਸ, ਆਪਣਾ ਭਰੋਸਾ ਬਣਾ ਕੇ ਰੱਖਦੇ ਹਾਂ, ਉਹ ਪਰਮਾਤਮਾ ਸਾਨੂੰ ਹੱਥ ਦੇ ਕੇ ਔਖੀ ਤੋਂ ਔਖੀ ਘੜੀ ਦੇ ਵਿੱਚ ਰੱਖ ਲੈਂਦੇ ਜੀ। ਪਰਮਾਤਮਾ ਕਰੇ ਇਹ ਕਥਾ ਸੁਣਨ ਦੇ ਸਾਰ ਤੁਹਾਡੇ ਜੀਵਨ ਵਿੱਚ ਚੱਲ ਰਹੇ ਦੁੱਖ ਤਕਲੀਫਾਂ ਤੋਂ ਵੀ ਵਾਹਿਗੁਰੂ ਤੁਹਾਨੂੰ ਹੱਥ ਦੇ ਕੇ ਰੱਖ ਲੇ। ਇਹ ਕਥਾ ਨੂੰ ਵੱਧ ਤੋਂ ਵੱਧ ਅੱਗੇ ਸਾਂਝਾ ਕਰਿਓ। ਬਾਣੀ ਪੜ੍ਹਦਿਆਂ ਸੁਣਾਉਂਦਿਆਂ ਕਈ ਵਾਰ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਗੁਰੂ ਤੇ ਸੰਗਤ ਬਖਸ਼ਣਯੋਗ ਹੈ, ਸੋ ਬਖਸ਼ ਲੈਣਾ ਜੀ। ਸਾਖੀ ਚੰਗੀ ਲੱਗੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਅੱਗੇ ਬੈਲ ਆਈਕਨ ਦਬਾ ਦਿਓ ਤਾਂ ਕਿ ਇੱਦਾਂ ਦੀਆਂ ਤੁਹਾਨੂੰ ਵੀਡੀਓ ਮਿਲਦੀਆਂ ਰਹਿਣ। ਹੁਣ ਦਿਓ ਸਾਨੂੰ ਇਜਾਜ਼ਤ, ਆਪਾਂ ਨਵੀਂ ਵੀਡੀਓ 'ਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।